ਇੱਕ ਪੰਜਾਬੀ ਦੀ ਕਹਾਵਤ ਹੈ ਵਿਹਲਾ ਮਨ ਸ਼ੈਤਾਨੀ ਦਾ ਘਰ ਜੇ ਤੁਸੀਂ ਵਿਹਲੇ ਹੋ ਕੋਈ ਕੋਈ ਕੰਮ ਕਰ ਹੈ ਨਹੀਂ ਡਿਗਰੀਆਂ ਹੈਗੀਆਂ ਨੇ ਕੰਮ ਮਿਲਿਆ ਨਹੀਂ ਜਾਂ ਕੋਈ ਸਪਾਰਸ਼ਨ ਲੈ ਗਿਆ ਪਹਿਲਾਂ ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ ਇਹ ਕਹਿਣ ਵਾਲੇ ਚੱਲ ਕੁਝ ਨਹੀਂ ਹੁੰਦਾ ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ ਥੋੜਾ ਜਿਹਾ ਕੁਝ ਨਹੀਂ ਹੁੰਦਾ ਮਸਤ ਹੋ ਜਾਏਗਾ ਥੋੜਾ ਜਿਹਾ ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਅਸੀਂ ਉੱਥੋਂ ਬਚਾ ਕੇ ਪਹੁੰਚਾਉਣਾ ਚਾਹੁੰਦੇ ਆਂ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਆਂ ਵੀ ਉਹਨਾਂ ਨੂੰ ਕੰਮ ਦੇ ਦਈਏ ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜਿੰਨੇ ਹਜ਼ਾਰ ਪੁਲਿਸ ਭਰਤੀ ਕਰਨੇ ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ ਨੌਜਾਨ ਮੁੰਡੇ ਕਹਿੰਦੇ ਯਾਰ ਥੋੜਾ ਜਿਹਾ ਪਹਿਲਾਂ ਦੱਸ ਦਿੰਦੇ ਤਾਂ ਯਾਰ ਥੋੜਾ ਜਿਹਾ ਗਰਾਊਂਡ ਜਾ ਕੇ ਐਕਸਰਸਾਈਜ਼ ਕਰ ਲੈਣ ਦੇ ਪ੍ਰੈਕਟਿਸ ਕਰ ਲੈਣ ਤਿਆਰੀ ਕਰ ਲੈ ਅਸੀਂ ਹੁਣ ਕੀ ਹੈ ਸਾਲ ਅਗਲੇ ਤਿੰਨ ਸਾਲ ਦਾ ਬਣਾਤਾ ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਅਗਸਤ ਚ ਰਿਜ਼ਲਟ ਆ ਜਾਊਗਾ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਜਲਟਾ ਆ ਜਾਊਗਾ ਹਰ ਸਾਲ ਦਸੰਬਰ ਚ 2200 ਤੋਂ 2300 ਹਰ ਬਕਵਕ 1600 ਸਿਪਾਈ ਪੈਸਾਬ ਇਨਸਪੈਕਟਰ ਫੇਰ ਇਨਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ ਜੇ ਇੱਕ ਅਟੈਂਪਟ ਨਹੀਂ ਆਏ ਅਗਲੀ ਡੈਂਪਟ ਚ ਦੇਖ ਲੈ ਸਵਾਜਿਕਲ ਉਹ ਚੱਲ ਰਹੇ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਸਾਡੇ ਜਿਹੜੇ ਸਕੋਰ ਨੇ ਉਹ ਵੀ 7 7 8 8 9 9 10 10 ਗੋਲ ਵੀ ਅਸੀਂ ਕਰ ਰਹੇ ਹਾਂ ਔਰ ਤਕੜੀਆਂ ਟੀਮਾਂ ਦੇ ਖਿਲਾਫ ਕਰ ਰਹੇ ਹਾਂ ਕੋਈ ਐਡਾ ਨਹੀਂ ਕਿ ਕੋਈ ਕਸੀ ਕੋਈ ਕੁਆਲੀਫਾਇਰ ਦੌਰ ਦੇ ਵਿੱਚ ਕੋਈ ਛੋਟੀਆਂ ਟੀਮਾਂ ਦੇ ਖਿਲਾਫ ਕਰ ਰਹੇ ਸੋ ਇਤੋਂ ਐਸੇ ਦੋੰਦਾ ਕਿ ਸਾਡੀ ਟੀਮ ਦੀ ਜਿਹੜੀ ਜਿਹੜੀ ਆਪਸ ਦੇ ਵਿੱਚ ਤਾਲਮੇਲ ਹੈ ਆਈ ਕੰਟੈਕਟ ਹੈ ਜਿਹੜਾ ਕੋਚ ਕੋਚਸ ਨੇ ਜੋ ਸੋਚਿਆ ਹੁੰਦਾ ਹੈ ਜੋ ਬੈ ਕੇ ਕੈਪਟਨ ਸੋਚਦਾ ਉਹ ਬਿਲਕੁਲ ਬਹੁਤ ਵਧੀਆ ਚੱਲ ਰਿਹਾ ਹੈ। ਔਰ ਕ੍ਰਿਕਟ ਦੇ ਵਿੱਚ ਜਿਸ ਤਰ੍ਹਾਂ ਕਿ ਹੈ ਕੁੜੀਆਂਾਂ ਦੀ ਕ੍ਰਿਕਟ ਤਾਂ ਰਵਾਜ ਹੀ ਹੈ ਨਹੀਂ ਸੀਗਾ। ਮੈਂ ਮੈਟਰੋ ਸਿਟੀ ਚ ਹੈਗਾ ਸੀਗਾ ਪਰ ਸਾਡੇ ਆਪਣੇ ਪੰਜਾਬ ਚ ਖਾਸ ਤੌਰ ਤੇ ਮੋਗੇ ਵਾਲੇ ਪਾਸੇ ਸੰਗਰੂਰ ਵਾਲੇ ਪਾਸੇ ਤਾਂ ਬਿਲਕੁਲ ਹੀ ਨਹੀਂ ਸੀ। ਜਿਸ ਵੇਲੇ ਸੈਂਟਰੀ ਲਾਈ ਸੀ ਹਰਮਨ ਹਰਮਨਦੀਪ ਨੇ ਤਾਂ ਮੈਂ ਕਰ ਵੀ ਜਾ ਕੇ ਆਇਆ ਸੀਗਾ। ਵਧਾਈ ਦੇ ਕੇ ਆਇਆ ਸੀ ਪਰਿਵਾਰ ਨੂੰ। ਅਸਟ੍ਰੇਲੀਆ ਦੇ ਵਿੱਚ ਉਸ ਵੇਲੇ ਚੱਲ ਰਿਹਾ ਸੀ ਜਿਹੜਾ ਵਰਲਡ ਕੱਪ ਚਲੋ ਹਾਰ ਲੱਗ ਕੇ ਅਸੀਂ ਹਾਰ ਕੇ ਫਾਈਨਲ ਪਰ ਮੈਲਬਨ ਕ੍ਰਿਕਟ ਗਰਾਉਂਡ ਉਸ ਵੇਲੇ ਪਹਿਲੀ ਵਾਰ ਜਿਹੜਾ ਕੁੜੀਆਂ ਦੀ ਟੀਮ ਦੇ ਵਿੱਚ ਮੈਲਬਨ ਕ੍ਰਿਕਟ ਗਰਾਉਂਡ ਜਿਹੜਾ ਉਹਦੇ ਇੱਕ ਵੀ ਸੀਟ ਖਾਲੀ ਨਹੀਂ ਸੀ ਉਸ ਵੇਲੇ ਤੋਂ ਬਾਅਦ ਪਤਾ ਲੱਗਿਆ ਕਿ ਕੁੜੀਆਂ ਦੀ ਕ੍ਰਿਕਟ ਟੀਮ ਨੂੰ ਵੀ ਫਾਈਨਾਂਸਸ ਜਿਹੜੇ ਨੇ ਉਹ ਮਿਲ ਸਕਦੇ ਨੇ ਸਪਾਂਸਰਸ ਮਿਲ ਸਕਦੇ ਨੇ ਤੇ ਅੱਜ ਵਿਮਨ ਆਈਪੀਐਲ ਸ਼ੁਰੂ ਹੋਣ ਲੱਗੇ ਗੁਜਰਾਤ ਵੱਲ ਤੁਸੀਂ ਕਹਿ ਰਹੇ ਹੋ ਮੁੰਬਈ ਵੱਲ ਮੁੰਬਈ ਇੰਡੀਅਨਸ ਵੱਲੋਂ ਖੇਡਣਗੇ। ਹੋਰ ਸਾਰੀਆਂ 3-4 ਕੁੜੀਆਂ ਹੋਰ ਨੇ ਜਿਹੜੀਆਂ ਉਹ ਜਿਹਨਾਂ ਦੀ ਕੁਰੂਣਾ ਦੇ ਪੈ ਦੇ ਵਿੱਚ ਉਹਨਾਂ ਦੀ ਖੇਡ ਦੀ ਜਿਹੜੀ ਵੈਲਿਊ ਹੈ ਉਹ ਪਈ ਹੈ ਬੜੀ ਅੱਛੀ ਗੱਲ। ਨਹੀਂ ਤਾਂ ਪਹਿਲਾਂ ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਰੀਜ਼ ਦੇ ਵਿੱਚ ਵੀ ਕੀਤਾ ਸੀ। ਵੀ ਹਾਲਾਤ ਇਹ ਨੇ ਚਲੋ ক্রিকেট ਤਾਂ ਜਿਹੜੀ ਬੁਆਏਸ ক্রিকেট ਬਹੁਤ ਜ਼ਿਆਦਾ ਫੇਮਸ ਉਹਨਾਂ ਨੂੰ ਤਾਂ ਲੋਪ ਲੋਕ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ ਉਹਨਾਂ ਦੇ ਪੋਸਟਰ ਬਣਦੇ ਨੇ ਉਹਨਾਂ ਨੂੰ ਮਤਲਬ ਹੱਥ ਲਾਉਣ ਨੂੰ ਤਰਸਦੇ ਹਾਕੀ ਟੀਮ ਦਾ ਹੀ ਹਾਲ ਹੁੰਦਾ ਸੀਗਾ ਕਿ ਪਤਾ ਨਹੀਂ ਕਦੋਂ ਆਉਣਾ ਹੈ ਕਿੱਥੇ ਜਾਣਾ ਹੈ ਪੱਲਿਓਂ ਪੈਸੇ ਵੀ ਲੱਗਦੇ ਸੀ ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੇ ਕੁੜੀ ਆਲੇ ਆ ਗਏ ਤੇ ਮੁੰਡਿਆਂ ਨੂੰ ਪੁੱਛਦੇ ਕਿ ਕੁੰਡਾ ਕੀ ਕਰਦਾ ਉਹ ਕਹਿੰਦਾ ਭਾਰਤੀ ਹਾਕੀ ਟੀਮ 'ਚ ਖੇਡਦਾ ਹੈ ਕਹਿੰਦਾ ਚਲੋ ਉਹ ਤਾਂ ਖੇਡਦਾ ਕੰਮ ਕੀ ਕਰਦਾ ਉਹ ਕਹਿੰਦਾ ਖੇਡਦਾ ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ ਤਾਂ ਖੇਡ ਆਇਆ ਵੀ ਚਲਦਾ ਖੇਡਦਾ ਠੀਕ ਹੈ ਨਾ ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ ਇੱਕ profession ਬਣ ਗਈ ਇਹਨਾਂ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ ਕਰੋੜ ਦਾ ਚੈੱਕ ਲੈਣ ਉਹਨਾਂ ਨੇ ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪਦੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਮੈਂ ਕੀ ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ ਮੈਂ ਕੀ ਇਹ ਕੀ ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹਦਾ ਪਿਤਾ ਜੀ ਖੇਤੀ ਕਰ ਰਿਹਾ ਹੈ ਔਰ ਕਹਿ ਰਹੇ ਆ ਕਿ ਸਾਨੂੰ ਆਹਾ ਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤੀਆਂ ਦੀ ਲੋੜ ਨਹੀਂ ਪੈਂਦੀ ਹੁਣ ਦਿਨੇ ਜਿਹੜੀ ਬਿਜਲੀ ਮਿਲ ਜਾਂਦੀ ਸੋ ਇੱਥੋਂ ਸਿੱਧ ਹੁੰਦਾ ਅਸੀਂ ਖਿਡਾਰੀ ਵੀ ਹਾਂ ਅਸੀਂ ਆਂਦਾ ਤੇ ਵੀ ਹਾਂ ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ পেট ਭਰਨ ਚ ਵੀ ਅਸੀਂ ਦੇਸ਼ ਦਾ পেট ਭਰਨ ਚ ਅਸੀਂ ਜੋ ਵਿਦਾਨ ਪਾ ਰਹੇ ਹਾਂ ਫੂਡ ਬੋਲ ਆਫ ਇੰਡੀਆ ਕਹਿੰਦੇ ਆ 182 ਲੱਖ ਮੀਟ੍ਰਿਕ ਟਨ ਝੋਨਾ ਪੈਦਾ ਕਰਦੇ ਆ ਜੀ ਔਰ 99% ਝੋਨਾ ਅਸੀਂ ਵੇਚਦੇ ਆ ਕਿਉਂਕਿ ਆਪਣੀ ਖੁਰਾਕ ਦਾ ਹਿੱਸਾ ਨਹੀਂ ਹੈਗਾ ਚੋੜ ਸੋ ਜੋ ਮਰਜੀ ਅਸੀਂ ਕਰਾਉਣਾ ਹੋਵੇ ਦੇਖੋ ਇੰਦਰ ਦੇਵਤਾ ਵੀ ਦੇਖੋ ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਤ ਨਾਲ ਕੰਮ ਹੋ ਰਹੇ ਨੇ ਇੱਕ ਵਾਰੀ ਆਪਾਂ ਵੀ ਮਾਰ ਦਿੰਨੇ ਤਾੜੀ ਤੁਹਾਡੀ ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ ਭਾਵੇਂ ਯਾਦੀ ਦੀ ਲੜਾਈ ਹੋਵੇ ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ ਭਾਵੇਂ ਟੋਕੀਓ 올림픽 ਹੋਵੇ ਭਾਵੇਂ ਏਸ਼ੀਅਨ ਖੇਡਾਂ ਹੋਣ ਕਮਲਗੰਗਲ ਖੇਡਾਂ ਹੋਣ ਵਰਲਡ ਕੱਪ ਹੋਵੇ ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਉੱਥੇ ਇੱਕ ਅੱਧਾ ਪੰਜਾਬੀ ਜ਼ਰੂਰ ਖੜਾ ਹੁੰਦਾ ਹੈ ਜਾਂ ਫਿਰ ਝੰਡਾ ਬਰਦਾਰ ਹੀ ਸਾਡਾ ਪੰਜਾਬੀ ਹੁੰਦਾ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ ਫਿਰ ਭਗਤ ਸਿੰਘ ਹੋਰੀ ਅੱਜ ਵੀ 23 ਸਾਲ ਦੇ ਨੇ ਫਿਰ ਕਰਤਾਰ ਸਿੰਘ ਸਰਾਭੇ ਹੋਰੀ ਅੱਜ ਵੀ 19 ਸਾਲ ਦੇ ਹੀ ਨੇ ਤੇ ਸਾਡੇ ਗਦਰੀ ਬਾਬੇ ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੌਸ਼ ਇਕੱਠੇ ਚੱਲਦੇ ਰਹੇ ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਆ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ ਹਾਂ ਇਹ ਗੱਲ ਵੀ ਮੰਨਦੇ ਆ ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਤੁੰਦਲਾ ਹੋ ਗਿਆ ਸੀ ਚਮਕ ਤੁੰਦਲੀ ਹੋ ਗਈ ਸੀ ਮੂਰੇ ਲੱਗੇ ਹੋਏ ਸੀ ਜਿਹੜੇ ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ ਨਾ ਕਿਸਾਨਾਂ ਵੱਲ ਧਿਆਨ ਦਿੱਤਾ ਨਾ ਮਜ਼ਦੂਰਾਂ ਵੱਲ ਧਿਆਨ ਦਿੱਤਾ ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ ਮੈਂ ਤਾਂ ਮੈਨੂੰ ਕਈ ਵਾਰੀ ਪੱਤਰਕਾਰ ਕਹਿੰਦੇ ਨੇ ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ ਮੈਂ ਜੀ ਮੈਂ ਪਰਿਵਾਰ ਦੇ ਨਾਲ ਹੀ ਰਹਿਣਾ ਕਹਿੰਦੇ ਨਹੀਂ ਜੀ ਤਿੰਨ ਤਿੰਨ ਚਾਰ ਚਾਰ ਦਾ ਪ੍ਰੋਗਰਾਮ ਹੁੰਦੇ ਆ ਪਰ ਤੁਸੀਂ ਦਿੱਲੀ ਫਿਰਦੇ ਸੀ ਕੱਲ ਤੁਸੀਂ ਪਠਾਨਕੋਟ ਫਿਰਦੇ ਸੀ ਪਰਿਵਾਰ ਨੂੰ ਟਾਈਮ ਕਦੋਂ ਕੁ ਦਿੰਦੇ ਹੋ ਮੈਂ ਕਿਹਾ ਜੀ ਮੈਂ ਪਰਿਵਾਰ ਤੇ ਹੀ ਰਹਿਣਾ ਕਹਿੰਦੇ ਨਹੀਂ ਜੀ ਅਸੀਂ ਤਾਂ ਕਵਰ ਕਰਦੇ ਆ ਤੁਹਾਨੂੰ মিডিਆ ਰਾਹੀਂ ਤੁਹਾਡੇ ਕੋਲ ਸ਼ਡਿਊਲ ਆ ਜਾਣਾ ਸਾਰਾ ਕਿ ਮੁੱਖ ਮੰਤਰੀ ਕਿੱਥੇ ਜਾਊਗਾ ਮੈਂ ਕੀ ਕੀ ਹੈ ਕਹਿੰਦੇ ਕੱਲ ਨੂੰ ਤੁਸੀਂ ਉੱਥੇ ਜਾ ਰਹੇ ਹੋ ਪਰਸੋਂ ਤੁਸੀਂ ਉੱਥੇ ਜਾ ਰਹੇ ਹੋ ਪਰਿਵਾਰ ਨੂੰ ਟਾਈਮ ਕਦੋਂ ਦਿੰਦੇ ਹੋ ਮੈਂ ਕਹਿੰਦਾ ਜੀ ਤੁਸੀਂ ਥੋੜਾ ਜਿਹਾ ਥੋੜ ਗੌਰ ਨਾਲ ਸੋਚੋ ਇਹਨੂੰ ਪੰਜਾਬ ਨੂੰ ਮੈਂ ਆਪਣਾ ਪਰਿਵਾਰ ਮੰਨਦਾ ਮੈਂ ਰੋਜ਼ ਪਰਿਵਾਰ ਚ ਹੀ ਹੁੰਨਾ ਆ ਵੀ ਮੇਰਾ ਪਰਿਵਾਰ ਦਾ ਹਿੱਸਾ ਹੈ ਮੈਂ ਅੱਜ ਫੇਰ ਪਰਿਵਾਰ ਚ ਹਾਂ ਮੈਂ ਕੱਲ ਐਨ ਆਰ ਆਈ ਪਰਿਵਾਰਾਂ ਨਾਲ ਸੀਗਾ ਉਹ ਵੀ ਆਪਣਈ ਨੇ ਉਹ ਇੱਥੋਂ ਵਤਨ ਤੋਂ ਸਿਸਟਮ ਤੋਂ ਦੁਖੀ ਹੋ ਕੇ ਉੱਥੇ ਚਲੇ ਗਏ ਕਾਮਯਾਬ ਹੋ ਗਏ ਪਰ ਦਿਲ ਥੋੜੀ ਲੱਗਦਾ ਉੱਥੇ ਕੁੜੀ ਜਿੰਨੇ ਮਰਜ਼ੀ ਵੱਡੇ ਘਰ ਚ ਵੈਹੀ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਸਾਰੀ ਉਮਰ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾਵਾਂ ਦੇ ਬੁੱਲਿਆ ਆਉਣ ਤੂੰ ਜਿੱਥੇ ਮਰਜ਼ੀ ਖੇਡਣ ਜਾਓ ਜਦੋਂ ਸਵੇਰੇ ਉੱਠਦੇ ਹੋਵੋਗੇ ਆਪਣੇ ਲੈਪਟਾਪ ਤੇ ਜਾਂ ਆਈਪੈਡ ਤੇ ਜਾਂ ਮੋਬਾਈਲ ਤੇ ਚੈੱਕ ਕਰਦੇ ਹੋਵੋਗੇ ਪੰਜਾਬ ਦੀਆਂ ਖਬਰਾਂ ਕਿ ਸਾਰਾ ਸੁੱਖ-ਸਾਂਦ ਸੋ ਤੁਹਾਨੂੰ ਸੰਭਾਲਣਾ ਤੁਹਾਨੂੰ ਇਨਾਮ ਦੇਣਾ ਤੁਹਾਨੂੰ ਸਨਮਾਨਿਤ ਕਰਨਾ ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ ਮੈਂ ਪਾਰਲੀਮੈਂਟ 'ਚ ਬੋਲਿਆ ਸੀ ਭਾਰਤ ਰਤਨ ਬਾਰੇ ਅਵਾਰਡ ਵਾਲੇ ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਦੇ ਨਾਲ ਭਾਰਤ ਰਤਨ ਦਾ ਦੀ ਗਰਮਾ ਵਧੇ ਜੇ ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਾਬਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ ਜੇ ਉਹਨਾਂ ਨੂੰ ਤੁਸੀਂ ਭਾ ਉਦਮ ਸਿੰਘ ਸ਼ੀਰ ਉਦਮ ਸਿੰਘ ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ ਇਹਦੇ ਨਾਲ ਭਾਰਤ ਰਤਨ ਦੀ ਇੱਜ਼ਤ ਵਧੂਗੀ ਤੇ ਹਾਂ ਯਾਰ ਬਾਕੀ ਇਹ ਰਤਨ ਸੀ ਭਾਰਤ ਦੇ ਜੇ ਨਹੀਂ ਵੀ ਦੇਣਗੇ ਸਾਡ ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ ਚ ਪਗ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ ਪਰੇਵੀ ਭਾਰਤ ਰਤਨ ਦੀ ਗਰਮਾਹਟ 받 ਸਕਦੀ ਹੈ। ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ। ਤੁਹਾਨੂੰ ਤਾਂ ਮਾਣ ਮਹਿਸੂਸ ਹੋ ਗਈ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆ ਕੁਝ ਦਿੱਤਾ ਹੈ। ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ ਅਸੀਂ ਉਹਨਾਂ ਦੀ ਚਮਕ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ। ਰੀਸੈਂਟਲੀ ਸਪੋਰਟਸ ਪਾਲਿਸੀ ਬਣੀ ਹੈ। 15-15 ਲੱਖ ਰੁਪਏ 올림픽 ਦੀ ਤਿਆਰੀ ਤੋਂ ਪਹਿਲਾਂ ਦੇ। ਬਾਜ ਤਾਂ ਕੋਈ ਵੀ ਦੇ ਦਿੰਦਾ ਜੀ ਜਦੋਂ ਤੁਸੀਂ ਕੁਝ ਕਰਿਆ ਏ ਬਾਅਦ 'ਚ ਤਾਂ ਤੁਹਾਨੂੰ ਰੋਜ਼ ਆਉਂਦੇ ਆ ਫਲਾਨੇ ਟੂਰਨਾਮੈਂਟ ਤੇ ਆ ਜਾਓ ਜੀ ਸਨਮਾਨਿਤ ਕਰਨ ਪਹਿਲਾਂ ਤਿਆਰੀ ਕਰਨ ਵਾਸਤੇ ਦੇਈ ਹੈ ਨਾ ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਆ ਜਾ ਕੇ ਉੱਥੇ ਗੱਦੇ ਹੁੰਦੇ ਨੇ ਗ੍ਰਿਪ ਵੀ ਨਹੀਂ ਬਣਦੀ ਉਹ ਐਸਟੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜਕੱਲ ਇੱਥੇ ਆਪਾਂ ਗ੍ਰੀਨ ਕਲਰ ਦੀ ਐਸਟੋਟਰਫ ਤੇ ਖੇਡੀ ਜਾਂਦੇ ਆ ਉੱਥੇ ਬਲੂ ਹੁੰਦੀ ਉਹ ਜ਼ਿਆਦਾ ਫਾਸਟ ਹੈ ਸਪੈਕਟਸ ਹੀ ਨਹੀਂ ਹੁੰਦੀ ਪਤਾ ਨਹੀਂ ਲੱਗਦਾ ਕੀ ਹੋ ਗਿਆ ਇੱਥੇ ਉਹੋ ਸਾਡੇ ਕੋਲੇ ਜੈਵਲਨ ਹੋਵੇ ਜਿਹੜੀ ਸੁੱਟੀ ਜਾਂਦੀ ਹੈ ਉਹ ਗੋਲੇ ਹੋਣ ਉਸ ਕਿਸਮ ਦਾ ਮਾਹੌਲ ਇਨਫਰਾਸਟ੍ਰਕਚਰ ਸਾਡੇ ਕੋਲੇ ਹੋਵੇ ਸੋ ਤਾਂ ਕਰਕੇ ਅਸੀਂ ਪਹਿਲੇ ਹੀ ਪੈਸੇ ਦੇਣ ਲੱਗੇ ਕਿ ਬਾਅਦ 'ਚ ਤਾਂ ਦੇਣੀ ਦੇਣੇ ਨੇ ਪਹਿਲਾਂ ਤਿਆਰੀ ਕਰਨ ਵਾਸਤੇ ਦੇ। ਸੋ ਅੱਜ 11 ਫਿਰ 11 ਔਰ ਆਲਮੋਸਟ ਸਾਰੇ ਪਲੇਇੰਗ 11 ਜੀ ਆਉ ਤੁਸੀ ਆਪਣੇ ਆਪਣੇ ਫੀਲਡ ਦੇ ਵਿੱਚ ਸੋ ਅੱਜ ਇੱਕ ਪਲੇਇੰਗ 11 ਨੂੰ ਮੈਂ ਸਨਮਾਨਿਤ ਕਰ ਰਿਹਾ ਮੈਨੂੰ ਬੜੀ ਖੁਸ਼ੀ ਹੈ ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ 7 ਡੀਐਸਪੀ ਤੇ 4 ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ ਪੀਸੀਐਸ ਦੇ ਵਿੱਚ ਆਇਓ ਜਿੱਤ ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ ਤਾਂ ਮੈਂ ਚਾਹੁੰਨਾ ਕਿ ਤੁਹਾਨੂੰ ਜਿਸ ਵੇਲੇ ਤੁਸੀਂ ਜਿੱਤ ਕੇ ਆਏ ਹੋ ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ दोबारा कर लो अजक को पढ़ने का टै कोई उम्र एज बार नहीं है कुछ तक करके कर जॉब वो मिले जित सत महसूस करो मैंटली तौर तो पर ना हो कि यार एड् वे असं प्लेयर रहे सूथे लाया हो कोई भी घंटी मार के कहता वो इधर जा वो उधर जा, जा, जा वो नहीं चाहिए प्लेयर में बन दान सम्मान मिलेगा और हंडर्ड परसेंट नौकरी की गरंटी मैं देना थोड़ा तो चाहे नैशल चो जित आओ चाहे कॉमनवैल्थ चाहे एशियन चाहे ओलंपिक नौकरी मिलनी ही मिलनी है ਨੌਕਰੀ ਕਿੱਥੇ ਮਿਲਣੀ ਹੈ ਇਹ ਵੀ ਤੁਸੀਂ ਡਿਸਾਈਡ ਕਰਨਾ ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਰਮਾਨਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤੱਕ ਉਧਰ ਭੇਜ ਦਈਏ ਨਾ ਕੇ ਲਾਉਣ ਤੇ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ-ਜਿੱਥੇ ਵੀ ਹੋ ਸਕਦਾ ਹੈ ਹਾਕੀ ਵਾਸਤੇ ਨਵੇਂ ਪੀੜ੍ਹੀ ਨੂੰ ਕੋਚਿੰਗ ਕਰੋ ਨਵੀਂ ਟੀਮ ਤਿਆਰ ਕਰਕੇ ਦਿਓ ਇੱਕ-ਇੱਕ ਜਾਣਾ ਜੇ ਦੋ-ਦੋ ਤਿੰਨ-ਤਿੰਨ ਪਲੇਅਰ ਵੀ ਦੇ ਦੇਗਾ ਉੱਚੋ ਜੇ ਕਿਤੇ 7-8 ਹੋਰ ਨਿਕਲੇ ਨੈਸ਼ਨਲ ਵਾਸਤੇ ਬੈਂਚ ਸਟਰੈਂਥ ਬਣ ਗਈ ਤਾਂ ਇਹ ਆਪਣੀ ਪ੍ਰਾਪਤੀ ਹੋਊਗੀ ਫਿਰ ਤੁਸੀਂ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ ਅਸੀਂ ਦੇਵਾਂਗੇ ਅਸੀਂ ਤੁਹਾਨੂੰ ਕੋਈ ਉੱਥੇ ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਡੀਆਂ ਭਜਾਉਣ ਵਾਸਤੇ ਨਹੀਂ ਡਿਊਟੀ ਲਈ ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂਗੇ ਮੇਰੇ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਸਹਿਮਤ ਕਰਨ ਤਾਂ ਘਟੂ ਘਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਕੋਈ ਕੋਈ ਨਾ ਕੋਈ ਤੇ ਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ ਪੰਜ ਸੱਤ ਬੱਚੇ ਨੈਸ਼ਨਲ ਵਾਸਤੇ ਇਹਨੂੰ ਕੀ ਚਾਹੀਦਾ ਅਕੈਡਮੀ ਬਣਾਉਣੀ ਹੈ ਅਕੈਡਮੀ ਬਣਾ ਦਾਂਗੇ ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ ਸਿਕਸ ਸਾਈਡ ਲਾਉਣਾ ਸਿਕਸ ਸਾਈਡ ਕਰ ਦਾਂਗੇ ਹੁਣੇ ਸੰਗਰੂਰ ਲਾ ਕੇ ਆਏ ਆਂ ਅਸੀਂ ਸਿਕਸ ਸਾਈਡ ਵੇਟ ਲਿਫਟਿੰਗ ਦਾ ਇੰਟਰਨੈਸ਼ਨਲ 올림픽 ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ ਜੋ ਗੱਦੇ ਜੋ ਵੇਟ ਉੱਥੇ ਵਰਤੇ ਜਾਂਦੇ ਨੇ ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ ਅਗਲੇ ਬਜਟ ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ ਕਿਉਂਕਿ ਇਹ ਚ ਇਕੱਲਾ ਸਪੋਰਟਸ ਨਹੀਂ ਹੈਗਾ ਇਹ ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਕਿਉਂਕਿ ਤੁਸੀਂ ਖੇਡਣ ਲੱਗੋਗੇ ਤੁਹਾਨੂੰ ਦੇਖ ਕੇ ਹੋਰ ਮੋਹ ਲੱਖਾਂ ਮੁੰਡੇ ਖੇਡਣਗੇ ਡਰੱਗ ਤੋਂ ਬਚਣਗੇ ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਨੇ ਆ ਉਹ ਸਪੋਰਟਸ 'ਤੇ ਲਾ ਦਨੇ ਆ ਤਾਂ ਕਿ ਉਹ ਇਧਰ ਜਾਣ ਹੀ ਨਾ ਬੱਚੇ ਸੁਸਕਰ ਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ ਇੱਕ ਪੰਜਾਬੀ ਦੀ ਘਾਫਤ ਹੈ ਵੇਲਾ ਮਨ ਸ਼ੈਤਾਨੀ ਦਾ ਕਰ ਜੇ ਤੁਸੀਂ ਵੇਲੇ ਹੋ ਕੋਈ ਕੋਈ ਕੰਮ ਕਰ ਹੈ ਨਹੀਂ ਡਿਗਰੀਆਂ ਹੈਗੀਆਂ ਨੇ ਕੰਮ ਮਿਲਿਆ ਨਹੀਂ ਜਾਂ ਕੋਈ ਸਪਾਰਸ਼ਨ ਲੈ ਗਿਆ ਪਹਿਲਾਂ ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ ਇਹ ਕਹਿਣ ਵਾਲੇ ਚਲ ਕੁਝ ਨਹੀਂ ਹੁੰਦਾ ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ ਥੋੜਾ ਜਿਹਾ ਕੁਝ ਨਹੀਂ ਹੁੰਦਾ ਮਸਤ ਹੋ ਜਾਏਗਾ ਥੋੜਾ ਜਿਹਾ ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ ਅਸੀਂ ਉੱਥੋਂ ਬਚਾ ਕੇ ਬਚਾਉਣਾ ਚਾਹੁੰਦੇ ਆ ਅਸੀਂ ਨੌਜਵਾਨਾਂ ਨੂੰ ਨੌکریاں ਮੰਗਣ ਵਾਲੇ ਨਹੀਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦੇ ਆ ਵੀ ਉਹਨਾਂ ਨੂੰ ਕੰਮ ਦੇ ਦਈਏ ਫਿਰ ਉਹ ਨਹੀਂ ਇਧਰ ਉਧਰ ਜਾਣਗੇ ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜੇ 8000 ਪੁਲਿਸ ਭਰਤੀ ਕਰਨੇ ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ 9000 ਮੁੰਡੇ ਕਹਿੰਦੇ ਯਾਰ ਥੋੜਾ ਜਿਹਾ ਪਹਿਲਾਂ ਦੱਸ ਦਿੰਦੇ ਤਾਂ ਯਾਰ ਥੋੜਾ ਜਿਹਾ ਗਰਾਊਂਡ ਚਾਕੇ ਐਕਸਰਸਾਈਜ਼ ਕਰ ਲੈਂਦੇ ਪ੍ਰੈਕਟਿਸ ਕਰ ਲੈਂਦੇ ਤਿਆਰੀ ਕਰ ਲੈਂਦੇ ਅਸੀਂ ਹੁਣ ਕੀ ਹੈ ਸਾਲ ਅਗਲੇ 3 ਸਾਲ ਦਾ ਬਣਾਤਾ ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਅਗਸਤ ਚ ਰਿਜ਼ਲਟ ਆ ਜਾਊਗਾ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਰਿਜ਼ਲਟ ਆ ਜਾਊਗਾ ਹਰ ਸਾਲ ਦਸੰਬਰ ਚ 2200 ਤੋਂ 2300 ਹਰ ਬਕਵਾਕ 1600 ਸਿਪਾਈ ਪੈਸਾਬ ਇੰਸਪੈਕਟਰ ਫੇ ਇੰਸਪੈਕਟਰ ਹਰ ਸਾਲ ਭਰਤੀ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ ਜੇ ਇੱਕ ਅਟੈਂਪਟ ਨਹੀਂ ਆਏ ਅਗਲੀ ਅਟੈਂਪਟ ਚ ਦੇਖ ਲਿਓ ਤੇ ਗਰਾਉਂਡ ਚ ਜਾਓਗੇ ਸਰੀਰ ਨਾਲ ਪਿਆਰ ਹੋਊਗਾ ਡਰਗ ਤੋਂ ਬਚੋਗੇ ਇਧਰ ਉਧਰ ਬੁਰੀ ਸੰਗਤ ਤੋਂ ਬਚੋਗੇ ਸੋ ਮੇਰਾ ਇਹ ਮਕਸਦ ਹੈ ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਏਜੰਟਾ ਜਿਹੜੇ ਨੇ ਉਹਨਾਂ ਤੋਂ ਲੁੱਟੀ ਜਾਣ ਫਿਰ ਉੱਥੇ ਜਾ ਕੇ ਕਿਹੜਾ ਸੌਖਾ ਜੀ ਆ ਤਾਂ ਆਪਾਂ ਦੇਖਦੇ ਆ ਕੈਨੇਡਾ ਦੀਆਂ ਖ਼ਬਰਾਂ ਪੜ੍ਹ ਲਓ ਬਿਰਜਗਰੀ ਫੈਲ ਗਈ ਉੱਥੇ ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜੋਣਾਂ ਤੋਂ ਭਰ ਹੋਇਆ ਪਿਆ ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਕੇ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ ਉਹ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ ਹੋਮ ਸੈਕਟਰ ਸਾਹਿਬ ਬੈਠੇ ਨੇ ਕਿ ਕਈ ਐਸਏ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੇ ਉਹ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਹਾਂ ਚੱਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘਿਆ ਉਹ ਉਹਦਾ ਤੁਸੀਂ ਭੋਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜਿਹੜਾ ਦੇ ਵਿੱਚ ਵੀ ਓਵਰ ਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32 33000 ਹੈ ਜੀ ਇਸ ਵਕਤ ਪੰਜਾਬ ਦੇ ਜਿਹੜਾ ਮੈਂ ਇੱਕ ਚਾਹਨਾ ਉਹ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਗੈਂਗਸਟਰ ਵਾਂਗ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇਹ ਚੀਜ਼ਾਂ ਨਹੀਂ ਕਰਨੀਆਂ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਗੁਰੂ ਨਾਨਕ ਸਾਹਿਬ ਨੇ ਕਹਿ ਸੋ ਕੋ ਮੰਦਾ ਆਖੀਏ ਜਿੱਤ ਜਮੇ ਰਾਜਾਨ ਜਿਨ੍ਹਾਂ ਨੇ ਰਾਜੇ ਜਮੇ ਉਹਨਾਂ ਨੂੰ ਤੁਸੀਂ ਕਿਵੇਂ ਖਾਸ ਤੌਰ ਤੇ ਮਾਵਾ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਇੱਤਿਮਾਰ ਪਈ ਕੋਰ ਲਾਣੀ ਤੈ ਕੀ ਦਰਦਨਾ ਆਇਆ ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸੋ ਅੱਜ ਸਾਡੀਆਂ ਧੀਆ ਭੈਣਾਂ ਤਰੱਕੀ ਕਰ ਰਹੀਆਂ ਬਹੁਤ ਅਮੇ 518 ਪਰਸੋਂ ਨੌਕਰੀ ਦਿੱਤੀ ਹੈ 292 ਚ ਕੁੜੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਦੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਔਰ ਨੌਕਰੀਆਂ ਨੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਨੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਨਾਲ ਐਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡ ਪਾਇ ਹੁਣ ਕ੍ਰਿਕਟ ਵਿੱਚ ਜਸਿੰਦਰ ਹੈ ਉਹ ਪਲੇਂਗ ਆਪਣਾ ਪੰਜਾਬ ਵੱਲੋਂ ਖੇਡਦਾ ਜਸਿੰਦਰ ਉਹਨੂੰ ਵਾਦਾ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਤੇ ਨੌਕਰੀਆਂ ਵਾਲੀ ਚ ਹੈ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਬਸਾਨਾ ਸੀ ਉਹਨਾਂ ਚੋਂ ਕਿਉਂ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਇੰਨੀ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟ ਨਰ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਾ ਹੋਇਆ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸੰਵਿਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਸਾਰੀ ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸੀ ਦੇਣਾ ਯੂਪੀਐਸ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਹਣਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜ਼ੀ ਹਾਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇਵਾਂਗੇ ਬਾਕੀ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰਸਨ ਨੇ ਆਪ ਖੇਡਦੇ ਨੇ ਪਹਿਲਾਂ ਕਦੋਂ ਹੁੰਦਾ ਸੀ ਇਦਾਂ ਪਹਿਲਾਂ ਉਹ ਹੁੰਦੇ ਸੀ ਜਿਹਨਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ ਚ ਚੈਨ ਨਹੀਂ ਚੜਾਉਣੀ ਆਉਂਦੀ ਸਾਈਕਲ ਦੀ ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜਨਾ ਤਾਂ ਬਾਅਦ ਦੀ ਗੱਲ ਹੈ ਕੈਂਚੀ ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ ਮਤਲਬ ਉਹ ਬੰਦੇ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਤੁਸੀਂ ਵੀ ਬਹੁਤ ਸਾਰਾ ਮੈਂਟਲੀ ਟੌਰਚਰ ਹੁੰਦੇ ਹੋ ਗੁਜਰਾ ਆ ਬੰਦੇ ਹਨ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ ਗੋਲ ਕੀ ਹੁੰਦਾ ਹੈ ਪੈਨਲਟੀ ਕਾਰਨਰ ਕੀ ਹੁੰਦਾ ਹੈ ਸ਼ਾਰਟ ਕਾਰਨਰ ਕੀ ਨਾ ਸਵਸੀ ਇਹ ਚਾਹੁੰਦੇ ਆ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋ ਸੋ ਉਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਮੈਂ ਮੈਨੂੰ ਇਹ ਚਿੰਨ੍ਹ ਮੇਰੇ ਪਿਤਾ ਜੀ ਤੋਂ ਸਦਾਮਿੰਦਰ ਸਿੰਘ ਹੋਰਾਂ ਤੋਂ ਲੱਗੀ ਸੀ ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗ ਗਿਆ ਪਹਿਲਾਂ ਤਾਂ ਆਉਂਦੇ ਹੀ ਨਹੀਂ ਸੀਗਾ ਸੋ ਅੱਜ ਪਲੇਇੰਗ 11 ਇੱਥੇ ਤੇ ਮੇਰੇ ਪਤਾ ਜੀ ਨਹੀਂ ਰਹੇ ਦੁਨੀਆ ਚ ਜੋ 2011 ਚ ਉਹਨਾਂ ਦੀ ਮੌਤ ਹੋ ਗਈ ਸੀ ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜਾ ਖੁਸ਼ ਹੁੰਦੀ ਹੋ ਹਾਕੀ ਤੇ ਤਾਂ ਜਾਨ ਦਿੰਦੇ ਸੀ ਬਸ ਉਹ ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ ਤਾਂ ਕਰਕੇ ਮੈਨੂੰ ਵੀ ਚਿੰਗ ਲੱਗੀ ਫਿਰ ਅੱਗੇ ਚਲੋ ਅੱਜ ਪ੍ਰਮਾਤਮਾ ਨੇ ਜਿਸ ਅਹੁਦੇ ਤੇ ਬਿਠਾਇਆ ਹੋਇਆ ਤਾਂ ਕੋਸ਼ਿਸ਼ ਮੈਂ ਇਹੀ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਟਾਸੀਡੀਆਂ ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੁੱਲਦੇ ਰਹੇ ਨੇ ਸਾਡੇ ਪਲੇਅਰ ਰੁੱਲੀ ਜਾਂਦੇ ਨੇ ਇਹਨੂੰ ਕੋਈ ਪੁੱਛਦਾ ਨਹੀਂ ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ ਤਾਂ ਫਿਰ ਮੈਂ ਫੈਸਲੇ ਜ਼ਰੂਰ ਤੁਹਾਡੇ ਹੱਕ ਚ ਲਾਉਂਗਾ